ਤੁਹਾਡੇ ਨਾਲ ਵਾਅਦਾ, ਪੱਟੀ ਸ਼ਹਿਰ ਨੂੰ ਵਿਕਾਸ ਪੱਖੋਂ, ਗ੍ਰਾਂਟਾਂ ਪੱਖੋਂ ਪੰਜ ਕਰੋੜ ਜਿਹੜਾ ਅਖਤਿਆਰੀ ਫੰਡ ਮਿਲਣਾ, ਮੇਰਾ ਫਰਜ਼ ਬਣਦਾ ਵੀ ਜਿੱਥੋਂ ਮੈਂ ਤੁਰਿਆ, ਜਿੱਥੋਂ ਮੇਰੀ ਸਿਆਸਤ ਤੁਰੀ ਆ, ਪਹਿਲਾਂ ਮੈਂ ਉੱਥੋਂ ਦਾ ਵਿਕਾਸ ਕਰਾਵਾਂ। ਵਿਕਾਸ ਤੇ ਆਪਾਂ ਸਾਰੀ ਲੋਕ ਸਭਾ ਦਾ ਕਰਾਉਣਾ, ਪਰ ਜਿਹੜਾ ਘਰ ਹੋਵੇ ਪਹਿਲਾਂ ਘਰ ਸਵਾਰਾਂਗੇ, ਫੇਰ ਅੱਗੇ ਨੂੰ ਤੁਰਾਂਗੇ। ਨਾਲ ਇੰਡੀਆ ਅਲਾਇੰਸ ਦੀ ਸਰਕਾਰ ਆਪਣੀ ਬਣ ਜਾਣੀ ਆ, ਫੇਰ ਭਾਵੇਂ ਆਪਾਂ ਸੌ ਕਰੋੜ ਵੀ ਲੈ ਆਈਏ ਸਾਲ ਦਾ, ਉਹਦੇ ਤੋਂ ਵੀ ਭਾਵੇਂ ਵੱਧ ਗ੍ਰਾਂਟਾਂ ਲੈ ਆਈਏ। ਜਦੋਂ ਸੈਂਟਰ 'ਚ ਆਪਣੀ ਸਰਕਾਰ ਬਣ ਗਈ, ਆਪਣੇ ਜਿਹੜੇ ਰੁਕੇ ਫੰਡ ਆਪਾਂ ਉਹ ਵੀ ਲੈ ਕੇ ਆਉਣੇ ਆ, ਨਾਲ ਨਵੇਂ ਫੰਡ ਵੀ ਇੱਥੇ ਲੈ ਕੇ ਆਵਾਂਗੇ। ਬਾਕੀ ਬਾਬੇ ਨਾਨਕ ਦੀ ਕਿਰਪਾ, ਆਪਣੀ ਪੱਟੀ ਵਾਲਿਆਂ ਦੀ ਕਿਸਮਤ ਤੇਜ਼ ਆ। ਆਪਾਂ ਕਦੀ ਸੋਚਿਆ ਵੀ ਪਹਿਲੀ ਵਾਰ ਐਮਐਲਏ ਲੜ ਕੇ ਐਮਐਲਏ ਬਣ ਜਾਂਗੇ? ਚਲੋ ਐਮਐਲਏ ਤੇ ਬਣ ਗਏ, ਵਜ਼ੀਰ ਥੋੜਾ ਸੋਚਿਆ ਵੀ ਵਜ਼ੀਰ ਵੀ ਬਣ ਜਾਂਗੇ। ਇਹਦੇ ਬਾਬੇ ਨਾਨਕ ਦੀ ਕਿਰਪਾ ਹੋਵੇ, ਸਿਰ ਤੇ ਹੱਥ ਹੋਵੇ, ਫੇਰ ਹੀ ਇਹੋ ਜਿਹੀਆਂ ਖੇਡਾਂ ਬਣਦੀਆਂ। ਫਿਰ ਜਿੰਨੀਆਂ ਲਿਸਟਾਂ ਆਈਆਂ, ਮੈਂ ਤੇ ਇਹ ਡਰਨਾ, ਮੈਂ ਕਹਿਣਾ ਵੀ ਪਾਰਟੀ ਬੜੀ ਇਮਾਨਦਾਰ, ਭਲਾ ਅਗਲੀ ਲਿਸਟ 'ਚ ਕੋਈ ਪਟਾਕਾ ਨਾ ਪੈ ਜੇ। ਉਹ ਜਿਹੜੀ ਲਿਸਟ ਆਉਣੀ ਉਹ 'ਚ ਤਰੱਕੀ ਹੋ ਜਾਣੀ, ਜਿਹੜੀ ਲਿਸਟ ਆਉਣੀ ਉਹ 'ਚ ਹੀ ਬਾਬੇ ਨਾਨਕ ਕਿਰਪਾ ਕਰ ਦੇਣੀ ਸੱਚੇ ਪਾਤਸ਼ਾਹ ਨੇ। ਇਹ ਕਿਰਪਾ ਹੋਵੇ ਸੱਚੇ ਪਾਤਸ਼ਾਹ ਦੀ, ਅਕਾਲ ਪੁਰਖ ਵਾਹਿਗੁਰੂ ਦੀ, ਮਹਾਂ ਮਾਈ ਦੀ ਕਿਰਪਾ ਹੋਵੇ ਤੇ ਇਹੋ ਜਿਹੇ ਕੰਮ ਫੇਰ ਹੀ ਹੁੰਦੇ ਆ। ਤੇ ਪ੍ਰਮਾਤਮਾ ਕਿਰਪਾ ਕਰੇ, ਇਸੇ ਤਰ੍ਹਾਂ ਹੀ ਕਿਰਪਾ ਬਣੀ ਰਵੇ। ਜੇ ਲਾਲਜੀਤ ਭੁੱਲਰ ਵਜ਼ੀਰ ਹੀ ਹੁਣ ਮੈਂਬਰ ਪਾਰਲੀਮੈਂਟ ਬਣਨਾ ਤੇ ਨਾਲ ਸਾਰਾ ਸ਼ਹਿਰ ਹੀ ਮੈਂਬਰ ਪਾਰਲੀਮੈਂਟ ਤੇ ਵਜ਼ੀਰ ਹੀ। ਜੇ ਕੋਈ ਤੁਹਾਡਾ ਰਿਸ਼ਤੇਦਾਰ ਗੱਲ ਕਰਦਾ, ਭਾਵੇਂ ਮੇਰੇ ਕੋਲ ਕੋਈ ਕੰਮ ਨੂੰ ਨਹੀਂ ਆਇਆ, ਭਾਵੇਂ ਕਿਸੇ ਵੋਟ ਵੀ ਨਹੀਂ ਪਾਈ, ਭਾਵੇਂ ਪਾਈ ਭਾਵੇਂ ਨਹੀਂ ਪਾਈ, ਹਰ ਇੱਕ ਨੂੰ ਤੁਹਾਡਾ ਰਿਸ਼ਤੇਦਾਰ ਇਹ ਕਹਿੰਦਾ ਵੀ ਤੁਹਾਡਾ ਮੰਤਰੀ, ਤੁਸੀਂ ਮੰਤਰੀ ਜੇ, ਤੁਸੀਂ ਤੇ ਵੱਡੇ ਮੰਤਰੀ ਜੇ, ਤੁਹਾਡੀ ਚੱਲਦੀ ਪੂਰੀ। ਕਹਿੰਦੇ ਸੀ ਇਸ ਤਰ੍ਹਾਂ ਕਿ ਨਹੀਂ ਕਹਿੰਦੇ? ਭਾਵੇਂ ਕੋਈ ਮੇਰੇ ਕੋਲ ਆਉਂਦਾ ਭਾਵੇਂ ਨਹੀਂ, ਉਹ ਕਹਿੰਦੇ ਨੇ ਭਾਊ ਤੁਹਾਡਾ ਵੱਡਾ ਮੰਤਰੀ ਆ, ਤੁਹਾਡੇ ਕੋਲ ਤਾਂ ਏਡੇ ਏਡੇ ਮਹਿਕਮੇ ਆ, ਤੁਹਾਡਾ ਸਿਰ ਉੱਚਾ ਆ, ਗਾਂਹ ਵੀ ਸਿਰ ਉੱਚਾ ਹੀ ਹੋਊਗਾ, ਪ੍ਰਮਾਤਮਾ ਕਿਰਪਾ ਕਰੇ। ਬਾਕੀ ਇੰਡੀਆ ਅਲਾਇੰਸ ਦੀ ਸਰਕਾਰ ਬਣੀ, ਤਿੰਨ ਚਾਰ ਵਜ਼ੀਰ ਆਪਣੇ ਸੈਂਟਰ 'ਚ ਬਣਨੇ ਆ, ਤੇ ਜੇ ਵਜ਼ੀਰ ਬਣ ਗਏ ਫਿਰ ਤੇ ਗੱਫੇ ਜਿੰਨੇ ਮਰਜ਼ੀ ਆਪਾਂ ਲਈ ਆਉਣੇ ਆ। ਬਾਕੀ ਕਿਸਮਤ ਤੇਜ਼ ਪੱਟੀ ਵਾਲੇ, ਕੀ ਪਤਾ ਕਿਸੇ ਨੂੰ ਕਿਹੜੀ ਭੰਬੀਰੀ ਘੁੰਮ ਜਾਣੀ ਆ। ਸੱਚੇ ਪਾਤਸ਼ਾਹ ਕਿਰਪਾ ਕਰੇ, ਆਪਾਂ ਜਿਹੜੀਆਂ ਗੱਲਾਂ ਸੋਚੀਆਂ ਵੀ ਨਹੀਂ ਉਹ ਹੋਈਆਂ, ਤੇ ਚਾਰ ਤਰੀਕ ਤੋਂ ਬਾਅਦ ਕੀ ਪਤਾ ਬਾਬੇ ਨਾਨਕ ਨੇ ਕਿਹੜੀ ਮਿਹਰ ਕਰ ਦੇਣੀ ਸੱਚੇ ਪਾਤਸ਼ਾਹ ਨੇ। ਚਲੋ ਤਗੜੇ ਹੋਵੋ, ਮੇਰੇ ਲਈ ਤੇ ਆਪਦੇ ਲਈ, ਇਕੱਲੀ ਇਲੈਕਸ਼ਨ ਮੇਰੀ ਨਾ ਸਮਝਿਓ, ਤੁਹਾਡੀ ਸਾਰਿਆਂ ਸ਼ਹਿਰ ਵਾਲਿਆਂ ਦੀ ਖਾਸ ਕਰਕੇ, ਕਿਉਂਕਿ ਇਹ ਰੁਤਬਾ ਸ਼ਹਿਰ ਵਾਲਿਆਂ ਨੂੰ ਵੀ ਮਿਲਣਾ। ਗੱਬਰ ਜੀ ਤਗੜੇ ਹੋ ਕੇ ਨਾਲ ਕਟਿੰਗ ਕਰੀ ਜਾਓ ਤੇ ਨਾਲ ਵੋਟਾਂ ਆਖੀ ਜਾਓ, ਕੋਈ ਰਵੇ ਨਾ ਕਸਰ। ਕਿਉਂ ਗੱਬਰ ਜੀ? ਹੁਣ ਮੈਂ ਬੇਨਤੀ ਕਰੂੰਗਾ ਵੀ ਆਪਾਂ ਸਾਰਿਆਂ ਨੂੰ ਸ਼ਾਮਲ ਕਰੀਏ ਤੇ ਮੈਂ ਜਿਹੜੀਆਂ ਗਾਂਹ ਮੀਟਿੰਗਾਂ ਕਰਨੀਆਂ ਉਹ ਵੀ ਕਰਾਂ ਤੇ।